BJP Punjab ਦੇ ਵਿੱਚ ਇੱਕ ਹੋਰ ਵੱਡੇ ਕਲਾਕਾਰ ਨੂੰ ਟਿਕਟ ਦੇਣ ਜਾ ਰਹੀ ਹੈ, ਜਿਸ ਦੀ ਚਰਚਾ ਲਗਾਤਾਰ ਚੱਲ ਰਹੀ ਹੈ। ਸੰਗਰੂਰ ਤੋਂ ਇੱਕ ਵੱਡੇ ਕਲਾਕਾਰ ਨੂੰ ਮੈਦਾਨ 'ਚ ਉਤਾਰੇ ਜਾਣ ਦੀਆਂ ਚਰਚਾਵਾਂ ਨੇ ਜ਼ੋਰ ਫੜ ਲਿਆ। BJP ਵੱਡੇ ਜਿਹੜਾ ਇੱਕ ਕਲਾਕਾਰ ਹੈ, ਉਸ ਨੂੰ ਟਿਕਟ ਦੇਣ ਜਾ ਰਹੀ ਹੈ। ਕਿਸ ਨੂੰ ਟਿਕਟ ਦੇਣ ਜਾ ਰਹੀ ਹੈ, ਕਿਹੜਾ ਇਹ ਕਲਾਕਾਰ ਹੈ, ਹਲਕਾ ਤਾਂ ਤੁਹਾਨੂੰ ਦੱਸ ਹੀ ਦਿੱਤਾ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਲੋਕ ਸਭਾ ਹਲਕਾ ਸੰਗਰੂਰ ਇਸ ਸਮੇਂ ਬੜਾ ਚਰਚਾ ਦਾ ਵਿਸ਼ਾ ਹੈ। ਬੜੀ ਗਹਿ ਗਜਮੀ ਲੜਾਈ ਹੈ ਜਿਹੜੀ ਇਸ ਸਮੇਂ ਸੰਗਰੂਰ ਲੋਕ ਸਭਾ 'ਚ ਵੇਖਣ ਨੂੰ ਮਿਲ ਸਕਦੀ ਹੈ। ਕਾਂਗਰਸ ਨੇ ਸੁਖਪਾਲ ਸਿੰਘ ਖਹਿਰਾ ਨੂੰ ਲਿਆ ਕੇ ਇਸ ਲੜਾਈ ਨੂੰ ਹੋਰ ਤਿੱਖਾ ਕੀਤਾ ਹੈ। ਸਿਮਰਜੀਤ ਸਿੰਘ ਮਾਨ ਪਹਿਲਾਂ ਹੀ ਜਿਹੜਾ ਉਹ ਆਪਣੇ ਤੀਰ ਤਰਕਸ਼ ਚੋਂ ਕੱਢੀ ਬੈਠੇ ਹੈ ਅਤੇ ਮੀਤ ਹੇਰ ਦੇ ਵੱਲੋਂ ਲਗਾਤਾਰ ਪਿੰਡ-ਪਿੰਡ ਘੁੰਮ ਕੇ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ ਜਾ ਰਹੀਆਂ ਨੇ। ਇਸੇ ਦਰਮਿਆਨ ਚਰਚਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੀ ਖੋਜ ਪੂਰੀ ਕਰ ਲਈ ਹੈ ਅਤੇ ਸੰਗਰੂਰ ਤੋਂ ਇਸ ਵੱਡੇ ਜਿਹੜਾ ਕਲਾਕਾਰ ਹੈ ਉਹਨੂੰ ਮੈਦਾਨ 'ਚ ਉਤਾਰਨ ਲੱਗੀ ਹੈ। ਕਲਾਕਾਰ ਕੋਈ ਹੋਰ ਨਹੀਂ, ਤੁਸੀਂ ਭਾਜਪਾ ਨਾਲ ਉਹਨਾਂ ਦੀ ਸੋਚ ਬਹੁਤ ਰਲਦੀ ਹੈ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਉਸ ਦੇ ਬਿਆਨ ਵੀ ਸੁਣੇ ਹੋਣਗੇ। ਕਨ੍ਹਈਆ ਮਿੱਤਲ। ਕਨ੍ਹਈਆ ਮਿੱਤਲ ਜਿਹੜਾ ਧਾਰਮਿਕ ਗਾਇਕ ਨੇ, ਕਲਾਕਾਰ ਨੇ, ਭਜਨ ਕਰਦੇ ਨੇ, ਤਾਂ ਇਸ ਕਰਕੇ ਵੱਡਾ ਨਾਂ ਨੇ ਪੰਜਾਬ ਦੇ ਜਿਹੜਾ ਹਲਕੇ ਨੇਗੇ, ਜਿੱਥੋਂ ਵੱਖ-ਵੱਖ ਸ਼ਹਿਰਾਂ ਦੀਆਂ ਜਿਹੜੀਆਂ ਵੱਖ-ਵੱਖ ਸਭਾਵਾਂ ਨੇ, ਸਨਾਤਨ ਸਭਾਵਾਂ ਨੇ, ਉਹਨਾਂ ਦੇ ਵੱਲੋਂ ਉਹਨਾਂ ਨੂੰ ਸੱਦਿਆ ਜਾਂਦਾ ਹੈ, ਭਜਨ ਕੀਰਤਨ ਕਰਾਇਆ ਜਾਂਦਾ ਹੈ। ਉਹਨਾਂ ਦਾ ਨਾਂ ਸੰਗਰੂਰ ਤੋਂ ਬੜੇ ਦਿਨਾਂ ਤੋਂ ਚਰਚਾ 'ਚ ਚੱਲ ਰਿਹਾ। ਕੱਲ ਸ਼ਾਮ ਨੂੰ ਚਰਚਾ ਬਹੁਤ ਜ਼ਿਆਦਾ ਵੱਧ ਗਈ, ਲਗਾਤਾਰ ਫੋਨ ਖੜਕਣ ਲੱਗੇ ਵੀ ਕੀ ਹੋ ਗਿਆ, ਸੱਚੀ ਆ ਰਹੇ ਨੇ, ਕੀ ਗੱਲ ਹੈ, ਸੱਚੀ ਟਿਕਟ ਦਿੱਤੀ ਜਾ ਰਹੀ ਹੈ ਕਨ੍ਹਈਆ ਮਿੱਤਲ ਨੂੰ। ਬਾਹਰੋਂ ਅੰਦਰੋਂ ਫੋਨ ਕਰਕੇ ਪੁੱਛਿਆ ਜਾਣ ਲੱਗਿਆ। ਫਿਰ ਕੁਛ ਕੋਸ਼ਿਸ਼ ਮੈਂ ਕੀਤੀ ਕਿ ਪੁੱਛਿਆ ਤਾਂ ਜਾਵੇ ਵੀ ਅਸਲ ਮਸਲਾ ਕੀ ਹੈ, ਤਾਂ ਪਤਾ ਲੱਗਿਆ ਕਿ ਸਿਰਫ ਚਰਚਾਵਾਂ ਨੇ, ਸਥਿਤੀ ਕੋਈ ਪੱਕੀ ਫਾਈਨਲ ਨਹੀਂ ਹੋਈ, ਸਿਰਫ ਸਿਆਸੀ ਖੁੰਡਾਂ ਦੇ ਉੱਤੇ ਇਸ ਦੀ ਚਰਚਾ ਹੈ। ਇਹ ਚਰਚਾ ਭਾਜਪਾ ਵਾਲਿਆਂ ਨੇ ਚਲਾਈ ਹੈ ਜਾਂ ਕਨ੍ਹਈਆ ਮਿੱਤਲ ਨੇ ਚਲਾਈ ਹੈ, ਇਹ ਹਾਲੇ ਸਪਸ਼ਟ ਨਹੀਂ ਹੋ ਸਕਿਆ ਕਿ ਆਖਿਰਕਾਰ ਕੌਣ ਇਹ ਚਰਚਾ ਨੂੰ ਜਿਹੜਾ ਹਵਾ ਦੇ ਰਿਹਾ ਹੈ, ਕਿੱਥੋਂ ਇਹ ਅੱਗ ਜਿਹੜੀ ਹੈ ਧੁਖਾਈ ਜਾ ਰਹੀ ਹੈ, ਕੌਣ ਇਸ ਅੱਗ ਨੂੰ ਫੂਕਾ ਮਾਰ ਰਿਹਾ, ਇਹ ਹਜੇ ਸਪਸ਼ਟ ਨਹੀਂ ਹੋ ਸਕਿਆ। ਪਰ ਇਹ ਗੱਲ ਬੜੇ ਜ਼ੋਰ ਨਾਲ ਚੱਲ ਰਹੀ ਹੈ ਕਿ ਕਨ੍ਹਈਆ ਮਿੱਤਲ ਸੰਗਰੂਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੋਣਗੇ। ਹਾਲਾਂਕਿ ਮੈਨੂੰ ਨਹੀਂ ਲੱਗਦਾ ਨਿੱਜੀ ਤੌਰ ਦੇ ਉੱਤੇ ਕਿ ਅਜਿਹਾ ਹੋ ਸਕਦਾ ਹੈ, ਕਿਉਂਕਿ ਕਨ੍ਹਈਆ ਮਿੱਤਲ ਦਾ ਆਧਾਰ ਸੰਗਰੂਰ ਵਰਗੇ ਸ਼ਹਿਰ ਜਾਂ ਹਲਕੇ 'ਚ ਨਹੀਂ ਹੈਗਾ। ਜੇਕਰ ਹੈਗਾ ਵੀ ਹੈ ਤਾਂ ਉਹ 1-ਅੱਧਾ% ਆ। ਜੇ ਉਹਨਾਂ ਨੂੰ ਵੋਟ ਮਿਲੀ ਤਾਂ ਸਿਰਫ ਭਾਜਪਾ ਦੀ ਕੋਰ ਵੋਟਰ ਦੀ ਵੋਟ ਮਿਲਣੀ ਆ, ਕੋਈ ਲਹਿਰ ਬਣਾਉਣ 'ਚ ਕਾਮਯਾਬ ਨਹੀਂ ਹੋਣਗੇ। ਇਹ ਸਥਿਤੀ ਸਪਸ਼ਟ ਹੈ। ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਨ ਦੀ, ਕੀਤੀ ਵੀ ਹੈ ਪਰ ਉਹ ਸਫਲ ਨਹੀਂ ਹੋ ਸਕੀ। ਅੱਗੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਆਖਿਰਕਾਰ ਚੱਲ ਕੀ ਰਿਹਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਭਾਜਪਾ ਦੇ ਅੰਦਰ, ਭਾਜਪਾ ਦੇ ਬਾਹਰੋਂ ਇੰਪੋਰਟ ਕੀਤੇ ਹੋਏ ਸਾਰੇ ਆਗੂ ਹੱਥ ਖੜੇ ਕਰ ਗਏ ਕਿ ਅਸੀਂ ਨਹੀਂ ਚੋਣ ਲੜਨੀ। ਵੱਡੀ ਮਾਲਦਾਰ ਅਸਾਮੀ ਅਰਵਿੰਦ ਖੰਨਾ ਹੱਥ ਖੜੇ ਕਰ ਗਏ। ਕੇਵਲ ਸਿੰਘ ਢਿੱਲੋਂ ਵਰਗੀ ਤਾਂ ਇਸ ਇਲਾਕੇ ਦੇ ਅੰਦਰ ਕੋਈ ਹੋਰ ਮਾਲਦਾਰ ਅਸਾਮੀ ਹੈ ਹੀ ਨਹੀਂ, ਉਹ ਵੀ ਹੱਥ ਖੜੇ ਕਰ ਗਏ ਵੀ ਮੇਰੀ ਸਤਿ ਸ੍ਰੀ ਅਕਾਲ ਹੈ, ਮੈਨੂੰ ਮਾਫ ਕਰਿਓ। ਪਰ ਭਾਜਪਾ ਲਗਾਤਾਰ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਫਿਲਹਾਲ ਸਫਲ ਨਹੀਂ ਹੋਈ। ਅਮਨਦੀਪ ਪੂਨੀਆ, ਜੋ ਕਿ ਟਕਸਾਲੀ ਪਰਿਵਾਰ ਹੈ ਭਾਜਪਾ ਦਾ, ਉਹਨਾਂ ਦੀ ਦਾਅਵੇਦਾਰੀ ਲਗਾਤਾਰ ਜਾਰੀ ਹੈ। ਵੇਖਣਾ ਇਹ ਹੋਵੇਗਾ ਕਿ ਕਨ੍ਹਈਆ ਮਿੱਤਲ ਟਿਕਟ ਲੈ ਕੇ ਜਾਂਦੇ ਆ ਜਾਂ ਇਹਨਾਂ ਤਿੰਨਾਂ ਚੋਂ ਕੋਈ ਲੈ ਕੇ ਜਾਂਦਾ। ਕਨ੍ਹਈਆ ਮਿੱਤਲ ਦੀ ਚਰਚਾ ਬਹੁਤ ਜ਼ਿਆਦਾ। ਤੁਹਾਨੂੰ ਕੀ ਲੱਗਦਾ ਕਿ ਭਾਜਪਾ ਕਨ੍ਹਈਆ ਮਿੱਤਲ ਨੂੰ ਟਿਕਟ ਦੇ ਸਕਦੀ ਹੈ? ਜੇਕਰ ਟਿਕਟ ਦਿੰਦੀ ਹੈ ਤਾਂ ਤੁਹਾਨੂੰ ਕੀ ਲੱਗਦਾ ਕਿ ਕਨ੍ਹਈਆ ਮਿੱਤਲ ਜਿੱਤ ਸਕਣਗੇ ਜਾਂ ਨਹੀਂ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸੋ, ਪਰ ਇੱਜ਼ਤ ਤੇ ਮਾਣ ਨਾਲ।